ਇੱਕ ਆਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਸਿੱਖਿਆ ਬਹੁਤ ਸੋਹਣੀ ਮਿਲਣੀ ਆ। ਉਹ ਇਸ ਕਰਕੇ ਕਹਿਣਾ ਕਿਉਂਕਿ ਇਹਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਗੱਲ ਹੋਈ ਆ, ਇਹਦੇ ਵਿੱਚ ਰਵਿਦਾਸ ਮਹਾਰਾਜ ਜੀ ਦੀ ਗੱਲ ਹੋਈ ਆ। ਇਹ ਵੀਡੀਓ ਦੇ ਵਿੱਚ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲ ਸਕਦਾ। ਸਿਰਫ ਇੱਕ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਸਭ ਤੋਂ ਜ਼ਿਆਦਾ ਗਿਣਤੀ ਸਾਡੀ ਹੈ ਭਾਰਤ ਦੇ ਵਿੱਚ, ਇਹਨਾਂ ਨੂੰ ਪਤਾ ਨਹੀਂ।
ਆਜੋ।
ਪਰ ਇਹ ਤਾਂ ਕਹਿੰਦੇ ਉਹ ਤਾਂ ਉਹ ਤਾਂ ਹੈ ਹੀ ਨਹੀਂ, ਅਸੀਂ ਤਾਂ ਫਿਰ ਆਪਣੇ ਆਪ ਨੂੰ ਘੱਟ ਗਿਣ ਰਹੇ ਹਾਂ ਫਿਰ।
ਇਹ ਆਪ ਗਿਣਦੇ ਨੇ ਕਿਉਂਕਿ ਇਹਨਾਂ ਨੇ ਕਰ ਲਿਆ ਨਾ। ਹੁਣ ਤੁਸੀਂ ਦੇਖੋ, ਅੰਬੇਦਕਰ ਆਏ ਸੀ, ਡਾਕਟਰ ਅੰਬੇਦਕਰ, ਕਿੱਡੀ ਗਲਤੀ ਸੀ ਉਹਨਾਂ ਨੂੰ ਵਾਪਸ ਮੋੜਨਾ, ਉਹਨਾਂ ਤੇ ਸ਼ਰਤ ਲਾਉਣੀ ਕਿ ਤੁਸੀਂ ਪਹਿਲਾਂ ਕੇਸ ਰੱਖੋ ਫੇਰ ਆਇਓ।
ਜੀ। ਹੂੰ
ਇਹਦੇ ਪਿੱਛੇ ਕੁਝ ਛੁਪਿਆ ਤਾਂ ਨਹੀਂ ਹੋਇਆ ਕਿਤੇ? ਐਦਾਂ ਤਾਂ ਨਹੀਂ ਸੀ ਵੀ ਪੜ੍ਹਿਆ ਲਿਖਿਆ ਗੁਰਬਾਣੀ ਪੜ੍ਹ ਨਾ ਲਵੇ, ਸਮਝ ਨਾ ਲਵੇ ਲੋਕਾਂ ਦਾ।
ਹੂੰ ਪੜ੍ਹੇ ਲਿਖੇ ਬਹੁਤ ਸੀ ਉਹ।
ਪੜ੍ਹੇ ਲਿਖੇ ਸੀ ਨਾ। ਜੋ ਗੱਲਾਂ ਅੱਜ ਆਪਾਂ ਕਰ ਰਹੇ ਹਾਂ, ਕਿਤੇ ਇਹ ਤਾਂ ਨਹੀਂ ਡਰ ਸੀ ਵੀ ਉਹ ਦੱਸ ਦੇਣਗੇ। ਹੁਣ ਤੁਸੀਂ ਦੇਖੋ, ਹਰਿਆਣੇ ਵਾਲੇ ਜਾਟ ਨੇ, ਉਹਨਾਂ ਨੇ ਤਿੰਨ ਸੈਮੀਨਾਰ ਕੀਤੇ ਚੰਡੀਗੜ੍ਹ ਦੇ ਵਿੱਚ।
ਹੂੰ
ਉਹ ਕਹਿੰਦੇ ਅਸੀਂ ਦਿੱਲੀ ਵੱਲ ਨਹੀਂ ਜਾਣਾ, ਅਕਾਲ ਤਖਤ ਸਾਹਿਬ ਵੱਲ ਜਾਵਾਂਗੇ। ਇਹਦਾ ਮਤਲਬ ਅਸੀਂ ਸਿੱਖੀ ਧਾਰਨ ਕਰਨਾ ਚਾਹੁੰਦੇ ਨੇ।
ਹੂੰ
ਉਹਨਾਂ ਨੂੰ ਤੁਸੀਂ ਕਿਸੇ ਦਾ ਬਿਆਨ ਸੁਣਿਆ ਵੀ ਆਓ ਭਾਈ ਸਾਡੇ ਹੱਥ ਖੁੱਲੇ ਨੇ, ਤੁਸੀਂ ਸਾਡੇ ਭਰਾ ਹੋ? ਅਸਲ ਦੇ ਵਿੱਚ ਅਸੀਂ ਤਾਂ ਇਹ ਕਹਾਂਗੇ ਵੀ ਉਹਨਾਂ ਦੀ ਗਲਤੀ ਹੈ, ਇਹਨਾਂ ਕੋਲ ਤਾਂ ਆਪ ਨਹੀਂ ਹੈਗੀ ਸਿੱਖੀ, ਉਹ ਸਾਨੂੰ ਸਿੱਖੀ ਕੀ ਦੇ ਦੇਣਗੇ?
ਮਤਲਬ ਆਪਣੇ ਲੋਕ, ਕੁਝ ਕੁ ਲੋਕ ਇਦਾਂ ਦੇ ਹੈਗੇ ਆ ਸਿੱਖੀ ਦੇ ਵਿੱਚ ਜਿਹੜੇ ਨਹੀਂ ਸਿੱਖੀ ਦਾ ਅੱਗੇ ਵਧਾਉਣਾ ਚਾਹੁੰਦੇ, ਲੋਕਾਂ ਨੂੰ ਜੋੜਨਾ ਚਾਹੁੰਦੇ।
ਨਹੀਂ ਚਾਹੁੰਦੇ। ਉਹ ਕਹਿੰਦੇ ਨੇ ਵੀ ਸਾਡੀ ਦੁਕਾਨਦਾਰੀ ਬੰਦ ਹੋਊਗੀ। ਉਹ ਤਾਂ ਪੜ੍ਹ ਕੇ ਸਾਰਿਆਂ ਨੂੰ ਦੱਸ ਦੇਣਗੇ।
ਇਹ ਤਾਂ ਬਹੁਤ ਵੱਡੀ ਗੱਲ ਤੁਸੀਂ ਕੀਤੀ ਹੈ ਵੀ ਜ਼ਿਆਦਾਤਰ ਤਾਂ ਇਹੀ ਸਮਝਿਆ ਜਾਂਦਾ ਕਿ ਜੇ ਅੰਮ੍ਰਿਤ ਛਕਿਆ ਹੋਇਆ ਤਾਂ ਇਹ ਸਿੱਖ ਆ, ਨਹੀਂ ਅੰਮ੍ਰਿਤ ਛਕਿਆ ਤਾਂ ਨਹੀਂ ਸਿੱਖ ਹੈਗਾ।
ਉਹੀ ਗੱਲ ਹੈ ਨਾ ਵੀ ਜਿਹੜਾ ਅੰਮ੍ਰਿਤ ਹੈ, ਅੰਮ੍ਰਿਤ ਤਾਂ ਤੁਹਾਡੇ ਅੰਦਰ ਹੈ।
ਤੁਸੀਂ ਕਿਹਨੂੰ ਮੰਨਦੇ ਹੋ ਸਿੱਖ?
ਜੋ ਸਿੱਖੀ ਦੀ ਪਰਿਭਾਸ਼ਾ ਜਾਣਦਾ, ਜੋ ਪ੍ਰੇਮ ਭਗਤੀ ਜਾਣਦਾ। ਦੇਖੋ, ਕਬੀਰ ਸਾਹਿਬ ਦਾ ਸ਼ਬਦ ਆਉਂਦਾ, ਆਪਾਂ ਕਹਿੰਦੇ ਹਾਂ ਖਾਲਸੇ ਦਸਮ ਪਾਤਸ਼ਾਹ ਨੇ ਸਾਜੇ ਨੇ, ਜਦੋਂ ਕਿ ਸਾਜ ਨਹੀਂ ਸਕਦੇ, ਪ੍ਰਗਟ ਕੀਤੇ ਸੀ।
ਹੂੰ
ਖਾਲਸਾ ਪ੍ਰਗਟ ਹੁੰਦਾ, ਗੁਪਤ ਹੁੰਦਾ। ਸਭ ਤੋਂ ਪਹਿਲਾਂ ਸ਼ਬਦ ਕਬੀਰ ਸਾਹਿਬ ਵਰਤਦੇ ਨੇ, ਕਹੈ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤੀ ਜਿਨ ਜਾਨੀ।
ਹੂੰ
ਜਿਹੜੀ ਗੁਰਬਾਣੀ ਹੈ, ਇਹ ਪ੍ਰੇਮਾ ਭਗਤੀ ਹੈ, ਇਹ ਤਾਂ ਸਾਰਿਆਂ ਨੂੰ ਗਲਵੱਕੜੀ ਚੱਲੰਦੀ ਹੈ।
ਹੂੰ
ਕਬੀਰ ਸਾਹਿਬ ਜੇ ਤੁਸੀਂ ਦੇਖੋਗੇ ਤਾਂ ਮੁਸਲਮਾਨ ਧਰਮ ਚੋਂ ਆਉਂਦੇ ਨੇ ਉਹ।
ਹੂੰ
ਉਹ ਕਹਿੰਦੇ ਨੇ ਜਨ ਭਏ ਖਾਲਸੇ। ਖਾਲਸਾ ਸ਼ਬਦ ਤਾਂ ਕਬੀਰ ਸਾਹਿਬ ਨੇ ਪਹਿਲਾਂ ਵਰਤਿਆ। ਜਿੰਨਿਆਂ ਨੇ ਵੀ ਜਾਣ ਲਈ ਲਾਸਟ ਦੇ ਵਿੱਚ ਦਸਮ ਪਾਤਸ਼ਾਹ ਖਾਲਸਾ ਸ਼ਬਦ ਵਰਤਦੇ ਨੇ। ਜਿੰਨੇ ਵਿਚਲੇ ਵਿਚਲੇ ਨੇ ਸਾਰੇ ਹੀ ਖਾਲਸੇ ਨੇ।
ਹੂੰ
ਅੱਜ ਅਸੀਂ ਉਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ। ਕਬੀਰ ਸਾਹਿਬ ਨੇ ਕਦੋਂ ਅੰਮ੍ਰਿਤ ਛਕਿਆ ਹੋਇਆ ਸੀ? ਕਿੱਥੇ ਅੰਮ੍ਰਿਤ ਛਕਿਆ ਸੀ ਉਹਨਾਂ ਨੇ? ਰਵਿਦਾਸ ਜੀ ਨੇ ਕਿੱਥੇ ਅੰਮ੍ਰਿਤ ਛਕਿਆ ਸੀ? ਅੰਮ੍ਰਿਤ ਤੁਹਾਡੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ।
ਹੂੰ
ਜਿਹੜੇ ਬਾਹਰ ਅੰਮ੍ਰਿਤ ਨੇ, ਇਹ ਤਾਂ ਗੁਰਬਾਣੀ ਕਹਿੰਦੀ ਹੈ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਉਹ ਵੀ ਅੰਮ੍ਰਿਤ ਨੇ। ਜਦੋਂ ਗਲੇ ਤੋਂ ਜਿਹੜੀ ਚੀਜ਼ ਥੱਲੇ ਜਾਂਦੀ ਹੈ, ਅਲਕੋਹਲ ਬਣ ਜਾਂਦੀ ਹੈ, ਖੱਟਾ ਹੋ ਜਾਂਦਾ ਸਾਰਾ ਕੁਝ। ਵਿਖਿਆ ਅੰਮ੍ਰਿਤ ਏਕ ਹੈ, ਦੋਏ ਚੀਜ਼ਾਂ ਇੱਕ ਨੇ ਇੱਥੇ। ਜਿਹੜੀ ਵਿਖ ਬਣਦੀ ਹੈ, ਜੋ ਮਲ ਮੂਤਰ ਰਾਹੀਂ ਨਿਕਲਦੀ ਹੈ, ਉਹ ਕਾਹਦੀ ਬਣੀ ਹੈ? ਜੋ ਤੁਸੀਂ ਖਾਧਾ, ਜਿਹੜਾ ਤੁਸੀਂ ਬਾਹਰੋਂ ਅੰਮ੍ਰਿਤ ਪੀਤਾ ਹੈ, ਉਹਦੀ ਕੀ ਬਣੀ ਹੈ?
ਹੂੰ
ਬਿਖ ਬਣੀ ਹੈ ਉਹਦੀ ਵੀ ਤਾਂ। ਉਹ ਤੁਸੀਂ ਕਿਉਂ ਨਹੀਂ ਮੰਨਦੇ? ਫਿਰ ਅੰਮ੍ਰਿਤ ਦੀ ਇੱਕ ਡੈਫੀਨੇਸ਼ਨ ਦਿੱਤੀ ਹੈ, ਕਹਿੰਦੇ ਅੰਮ੍ਰਿਤ ਪੀਏ ਅਮਰ ਸੋ ਹੋਏ।
ਹੂੰ ਅਮਰ ਹੋ ਗਿਆ ਵੀ ਕਹਿੰਦੇ।
ਜਿਹਨੇ ਅੰਮ੍ਰਿਤ ਪੀ ਲਿਆ ਉਹ ਅਮਰ ਹੈ।
ਹਾਂਜੀ,
ਅਮਰ ਹੋ ਗਿਆ ਨਾ। ਤੇ ਜਿਹਨੇ ਪੀਤਾ ਉਹ ਦੇਖੋ ਨਾ ਤੁਸੀਂ ਉਸ ਨੂੰ। ਪੋਹਲ ਤਾਂ ਇੱਕ ਫੌਜ ਦੀ ਸੀ, ਸਿੱਖ ਤਾਂ ਜੇ ਤੁਸੀਂ ਦੇਖੀਏ ਕਬੀਰ ਸਾਹਿਬ ਪਹਿਲਾਂ ਤਾਂ ਪਿੱਛੇ ਚੱਲੋ ਭਗਤ ਧਰੂ ਪ੍ਰਹਲਾਦ ਜੀ ਹੋਏ ਨੇ, ਹੋਰ ਵੀ ਭਗਤ ਹੋਏ ਹੋਣਗੇ ਜਿਨ੍ਹਾਂ ਦੀ ਸਾਡੇ ਕੋਲ ਲਿਖਤਾਂ ਨਹੀਂ ਆਈਆਂ।
ਜੀ।
ਫਿਰ ਰਵਿਦਾਸ ਜੀ ਹੋਏ, ਕਬੀਰ ਜੀ ਹੋਏ, ਜਿੰਨੇ ਵੀ ਇਹ ਹੋਏ ਨੇ ਭਗਤ ਸਾਹਿਬਾਨ ਹੋਏ ਨੇ, ਗੁਰੂ ਨਾਨਕ ਸਾਹਿਬ ਆਏ ਨੇ, ਕੀ ਅਸੀਂ ਇਹਨਾਂ ਨੂੰ ਸਿੱਖ ਫਿਰ ਮੰਨਦੇ ਹੀ ਨਹੀਂ? ਜੇ ਦਸਮ ਪਾਤਸ਼ਾਹ ਨੇ ਸਿੱਖ ਸਾਜੇ ਸੀ, ਦਸਮ ਪਾਤਸ਼ਾਹ ਨੇ ਸਿੱਖਾਂ ਦੀ ਜਿਹੜੀ ਸੀ ਫੌਜ ਤਿਆਰ ਕੀਤੀ ਸੀ ਜੋ ਧਰਮ ਵਾਸਤੇ ਲੜੇਗੀ ਵੀ, ਜੋ ਜੰਗ ਯੁੱਧ ਵੀ ਕਰ ਸਕਦੀ ਹੈ।
ਜੀ, ਹੂੰ
ਸਿੱਖ ਜੰਗ ਯੁੱਧ ਨਹੀਂ ਕਰ ਸਕਦਾ, ਸਿੱਖ ਤਾਂ ਸੰਤ ਦਾ ਨਾਮ ਹੈ।
ਹੂੰ
ਖਾਲਸਾ ਅੱਧਾ ਰਾਖਸ਼ ਹੈ, ਅੱਧਾ ਦੇਵਤਾ ਹੈ, ਇਹ ਨੀਰਾ ਦੇਵਤਾ ਨਹੀਂ ਹੈਗਾ।
ਜ- ਖਾਲਸਾ ਜੰਗ ਵੀ ਲੜ ਸਕਦਾ, ਕਰੂਗਾ ਉਹ ਜੰਗ, ਉਹਦੀ ਡਿਊਟੀ ਹੈ। ਕਿਰਪਾਨ ਕਿਉਂ ਦਿੱਤੀ ਹੈ ਉਹਨੂੰ, ਸ਼ਸਤਰ ਕਿਉਂ ਦਿੱਤਾ?
ਹੂੰ।
ਸੈਲਫ ਡਿਫੈਂਸ ਬਾਅਦ ਹਾਂ, ਉਹ ਹਮਲਾਵਰ ਨਹੀਂ ਕਿਸੇ ਤੇ ਹੋ ਸਕਦਾ।
ਹੂੰ।
ਉਹ ਇਹ ਹੈ ਵੀ ਜੇ ਤੁਹਾਨੂੰ ਕੋਈ ਆਪਣੀ ਵਿਚਾਰ ਕਰਨ ਤੋਂ ਰੋਕਦਾ ਹੈ। ਤਾਂ।